ਦੀ ਦੇ ਦਰਮਿਆਨ ਥੋੜੀ ਰਾਤ ਨੂੰ ਇੱਕ ਬੱਚਾ ਚੁੱਕਿਆ ਗਿਆ ਸੀ 112 ਤੇ ਕਾਲ ਆਈ ਸੀ ਕਿ ਬੱਚਾ ਉਥੋਂ ਚੁੱਕਿਆ ਗਿਆ ਕਾਲੀ ਮਾਤਾ ਮੰਦਰ ਦੇ ਨੇੜੇੋਂ ਸੋ ਉਹਦੇ ਤੇ ਐਕਸ਼ਨ ਕਰਦੇ ਹੋਏ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਉਸ ਤੋਂ ਬਾਅਦ ਅਸੀਂ 309 ਕੀਤਾ ਉਸ ਦੇ ਲੜੀ ਵਿੱਚ ਇਹਨਾਂ ਦੇ ਬਿਆਨ ਲਿਖੇ ਗਏ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਗਿਆ ਐਫ ਆਈ ਆਰ ਨੰਬਰ 12 ਗੋਰੀਗੇਟ ਥਾਣੇ ਦੀ ਅੰਡਰ ਸੈਕਸ਼ਨ 97 ਤੇ 137 ਬੀਵੀਐਸ ਇਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਅੰਡਰ ਦਾ ਸੁਪਰਵੀਜ਼ਨ ਆਫ ਐਸਪੀ ਸਿਟੀ ਡੀਐਸਪੀ ਸਿਟੀ ਵਾਂਟੇ ਐਸਐਚਓ ਨਾਲ ਲਗੇਤ ਇਹਨਾਂ ਨੇ ਜਦੋਂ ਇਹ ਕੰਮ ਕੀਤਾ ਟੈਕਨੀਕਲ ਐਵੀਡੈਂਸ ਕਲੈਕਟ ਕੀਤਾ ਇਨਫੋਰਮੇਸ਼ਨ ਇਕੱਠੀ ਕੀਤੀ ਤੇ ਹਿਊਮਨ ਇੰਟੈਲੀਜੈਂਸ ਤੇ ਕੰਮ ਕੀਤਾ ਤੇ ਇਹਦੇ ਦੋ ਬੰਦੇ ਅਰੈਸਟ ਹੋਏ ਬਿੱਟੂ ਪੁੱਤਰ ਰਾਮ ਸਿੰਘ ਤੇ ਪੱਪੂ ਪੁੱਤਰ ਚਾਂ ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਗਿਆ ਤੇ ਬੱਚਾ ਰਿਕਵਰ ਹੋਇਆ ਜਿਹੜਾ ਕਿ 40 ਘੰਟੇ ਦੇ ਵਿੱਚ ਵਿੱਚ ਚੈਨਲ ਦੀ ਟੀਮ ਨੇ ਚੰਗਾ ਕੰਮ ਕਰਦੇ ਹੋਏ ਬੱਚੇ ਨੂੰ ਰਿਕਵਰ ਕੀਤਾ ਇਹ ਵੀਰ ਹਕੀਕਤ ਰਾਏ ਸਕੂਲ ਦੀ ਬੈਕਸਾਈਡ ਤੋਂ ਰਿਕਵਰ ਹੋਇਆ ਬੱਚਾ ਇਹਨਾਂ ਦਾ ਜਿਹੜਾ ਮੋਟਿਵ ਸੀਗਾ ਜਿਹੜੀ ਦੋਸ਼ੀ ਇਹਨਾਂ ਚ ਹੈਗਾ ਪੱਪੂ ਉਹਦੀ ਲੜਕੀ ਤੇ ਵਿਆਹ ਨੂੰ 10 ਸਾਲ ਹੋ ਗਏ ਸੀ ਬਟ ਬੱਚਾ ਕੋਈ ਨਹੀਂ ਸੀ ਉਹਨੂੰ ਇਹ ਸੀਗਾ ਕਿ ਬੱਚਾ ਚੱਕ ਕੇ ਤੇ ਉੱਥੇ ਮੈਂ ਪ੍ਰੋਵਾਈਡ ਕਰਾ ਦੂੰਗਾ ਨਾਲ ਜਿਹੜਾ ਬਿੱਟੂ ਸੀਗਾ ਉਹਨੂੰ ਇਹਨੇ ਪੈਸੇ ਨਾਲ ਸੁਤਤਾ ਸੀ ਆਰਾਊਂਡ 50 ਹਜ਼ਾਰ ਲੈਂਦੇ ਕਿਹਾ ਸੀ ਮੈਂ ਤੈਨੂੰ ਦੇ ਦੂੰਗਾ ਜੇ ਕੋਈ ਬੱਚਾ ਕੋਈ ਚੱਕ ਕੇ ਲਿਆਉਂਦਾ ਸੋ ਬਿੱਟੂ ਨਾਲ ਗਿਆ ਸੀ ਬਿੱਟੂ ਨੇ ਹੀ ਇਹ ਬੱਚਾ ਚੱਕਿਆ ਸੀ ਪੱਪੂ ਦੇ ਨਾਲ ਸੋ ਇਹ ਦੋਵੇਂ ਬੰਦੇ ਅਰੈਸਟ ਹੋ ਗਏ ਬੱਚਾ ਰਿਕਵਰ ਹੋ ਗਿਆ ਬੜਾ ਟਰਾਮਾ ਸੀਗਾ ਪੇਰੈਂਟਸ ਵਾਸਤੇ ਇਹ ਬੱਚਾ ਜਦੋਂ ਉਹਨਾਂ ਦਾ ਰਾਤ ਨੂੰ ਚੱਕਿਆ ਗਿਆ ਸੁੱਤੇ ਹੋਏ ਸੀ ਸਵੇਰ ਉੱਠ ਕੇ ਵੇਖਿਆ ਤਾਂ ਬੱਚਾ ਉੱਥੇ ਸੀਗਾ ਸੋ ਇਹਨੇ ਚੰਗਾ ਕੰਮ ਕੀਤਾ ਪੁਲਿਸ ਨੇ ਐਸਐਚਓ ਨਾਲ ਰਿਗੇਟ ਨੇ ਅੰਡਰ ਦਾ ਸੁਪਰਵੀਜ਼ਨ ਆਫ ਜੇ ਪਹਿਲਾ ਦੱਸਿਆ ਐਸਿਟੀ 1 ਡੀਐਸਪੀ ਤੇ ਐਸਪੀ ਸਿਟੀ ਸਰਫਰਸ ਸੋ ਮੈਂ ਮੁਬਾਰਕਵਾਦ ਵੀ ਦੇਣਾ ਮਾਤਾ ਪਿਤਾ ਨੂੰ ਕਿ ਬੱਚਾ ਉਹਨਾਂ ਦਾ ਮਿਲ ਗਿਆ ਵਾਪਸ ਤੇ ਨਾਲ ਹੀ ਮੈਂ ਲੋਕਾਂ ਨੂੰ ਵੀ ਇਹ ਅਪੀਲ ਕਰੂੰਗਾ ਕਿ 112 ਦੀ ਵਰਤੋਂ ਦਾ ਯੂਜ਼ ਕਰਨ ਕਿਉਂਕਿ ਇਹ ਕਿਵੇਂ ਸੇ ਕਿਹਾ ਜਾਂਦਾ ਜਦ 112 ਤੋਂ ਸਾਰਾ ਇਨਫੋਰਮੇਸ਼ਨ ਆਈ ਸੀ ਜੋ ਨਾਲ ਦੀ ਨਾਲ ਹੀ ਉੱਤੇ ਕੰਮ ਕੀਤਾ ਗਿਆ ਫਿਰ ਬੱਚਾ ਇਹਨੂੰ ਰਿਕਵਰ ਕੀਤਾ ਸਰ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ ਜਿਹੜੇ ਬਿੱਟੂ ਤੇ ਪੱਪੂ ਐ ਇੱਥੇ ਦੇ ਰਹਿਣ ਵਾਲੇ ਆ ਦੋਨੋਂ ਇੱਕ ਸਰੰਦ ਰੋਲ ਰਹਿੰਦਾ ਬਿੱਟੂ ਕਿ ਜਿਹੜਾ ਪੱਪੂ ਐ ਇਹ ਇੱਥੇ ਦਾ ਪਾਤਸ਼ੋਹੜ ਦਾ ਰਹਿਣਾ। ਬਟੇ ਹੁਣ ਇਹਨਾਂ ਦੀਆਂ ਝੁੱਗੀਆਂ ਹੈਗੀਆਂ, ਉਹ ਝੁੱਗੀਆਂ 'ਚ ਰਹਿੰਦੇ। ਉੱਥੇ ਘੁੰਮਦੇ ਫਿਰਦੇ ਰਹਿੰਦੇ ਸੀ, ਬੱਲਾ ਰੈਕੀ ਵਗੈਰਾ ਕੀਤੀ। ਉਸ ਤੋਂ ਬਾਅਦ ਉੱਥੋਂ ਇਹਨਾਂ ਨੇ ਬੱਚਾ ਚੱਕਿਆ। ਨੂੰ ਪਤਾ ਸੀ ਕਿ ਉੱਥੇ ਬੱਚੇ ਆਪਣੇ ਮਾਪਿਆਂ ਨਾਲ ਸੁੰਨਦੇ ਫੁੱਟਪਾਥ ਤੇ। ਸੋ ਉੱਥੋਂ ਇਹਨਾਂ ਨੇ ਬੱਚਾ ਉੱਥੋਂ ਚੱਕਿਆ। ਸਿਰ ਹੋਰ ਵੀ ਕਈ ਬੱਚੇ ਹੈਗੇ ਜੋ ਛੋਟੇ-ਛੋਟੇ, ਇਤਨੀ ਛੋਟੇ-ਛੋਟੇ ਹੁਸਤੇ ਫੁੱਟ ਪਾਤੇ ਸੁੰਦੇ। ਹਾਂਜੀ ਬਿਲਕੁਲ। ਸੋ ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ, ਡੀਸੀ ਸਾਹਿਬ ਦੇ ਨਾਲ ਟਾਈ-ਅੱਪ ਕਰਕੇ ਜਿਹੜ ਉਦੇ ਵਿੱਚ ਇਹਨਾਂ ਨੂੰ ਸ਼ਿਫਟ ਕਰਾਂਗੇ ਜੇ ਉੱਥੇ ਵੀ ਫੁੱਲ ਹੋ ਜਾਂਦਾ ਤੇ ਹੋਰ ਵੀ ਫੈਸਿਲਿਟੀਆਂ ਆਪਾਂ ਲੱਭ ਕੇ ਤੇ ਉੱਥੇ ਉਹਨਾਂ ਨੂੰ ਸਾਰਿਆਂ ਨੂੰ ਸ਼ਿਫਟ ਕਰਾਂਗੇ ਇਹਦੇ ਵਿੱਚ ਇੱਕ ਜ਼ਿਕਰਯੋਗ ਗੱਲ ਇਹ ਹੈ ਕਿ ਬਿੱਟੂ ਤੇ ਵੀ ਪਹਿਲਾ ਪਰਚਾ ਹੈਗਾ ਐਡੀਪੀਐਸ ਦਾ ਸੋ ਉਹਦੇ ਵਿੱਚ ਉਹ ਵੀ ਅਸੀਂ ਸਾਰਾ ਚੈੱਕ ਕਰਦੇ ਆ ਜਿਹੜਾ ਪਿਛਲਾ ਪਰਚਾ ਤੇ ਬਾਕੀ ਵੀ ਇਹਨਾਂ ਦੀ ਕ੍ਰੀ ਕੀ ਮਿਲਣ ਵਾਲੇ ਐਕਟੀਵਿਟੀਜ਼ ਨੇ ਉਹ ਵੀ ਸਾਰੀ ਚੈੱਕ ਕਰਦੇ ਸੈਲੀਬਰ ਉਹ ਬੈਠੇ ਕਿਦਾਂ ਭਲੇ ਸੰਪਰਪ ਵਿੱਚ ਕਿਦਾਂ ਰਹਿ ਦਿੰਦੇ ਸੀ ਛੁੱਟੀਆਂ ਜਿਵੇਂ ਮੈਂ ਕਹਿ ਕਿ ਸੇਮ ਹੋ ਚੁੱਕੀਆਂ ਹੀ ਹੈ ਇਹਨਾਂ ਦੀ ਉਥੇ ਕਹਤੇ ਜਿਸੀ ਦੋਵੇਂ ਉਥੇ ਇਹਨਾਂ ਨੇ ਬੈ ਕੇ ਸਲਾਹ ਕੀਤੀ ਹੈ ਜਿਵੇਂ ਕਿ ਤੁਸੀਂ ਦੱਸਿਆ ਵੀ ਤਕਰੀਬਨ 24 ਘੰਟੇ ਬੱਚਾ ਇਹਨਾਂ ਕੋਲ ਰਿਹਾ ਹੈ ਤੇ ਜਦੋਂ ਇਹਨੂੰ ਬੱਚੇ ਨੂੰ ਸੰਭਾਲਣ ਵਾਸਤੇ ਵੀ ਲੇਡੀ ਕੋਈ ਇਨਵੋਲਵ ਹੈ ਜਾਂ ਕੋਈ ਹੋਰ ਵੀ ਇਨਵੋਲਵ ਹੈ ਕਿੰਨੇ ਸੰਭਾਲ ਲੈਣਾ ਇਹਨਾਂ ਨੇ ਆਪਣੀ ਬੇਟੀ ਜਿਹੜੀ ਸੀਗੀ ਉਹਨੂੰ ਨਾਲ ਬੁਲਾ ਲਿਆ ਸੀਗਾ ਉਹਦੇ ਨਾਲ ਗੱਲਬਾਤ ਕਰਕੇ ਜਦੋਂ ਦੇਣਾ ਸੀ ਬੱਚਾ ਸੋ ਉਹ ਸੰਭਾਲ ਕਰਦੀ ਸੀ ਬੱਚੇ ਦੀ ਉਸ ਤੋਂ 24 ਘੰਟੇ ਉਹਦੀ ਇਨਵੋਲਵਮੈਂਟ ਕਿੰਨੀ ਕਹੇਗੀ ਹੈ ਜਾਂ ਉਹ ਕੀ ਸਟੇਟਸ ਉਹਨਾਂ ਨੂੰ ਉਹਨੂੰ ਇਹਨਾਂ ਨੇ ਇਹ ਨਹੀਂ ਸੀ ਦੱਸਿਆ ਕਿ ਬੱਚਾ ਕਿੱਥੋਂ ਆਇਆ ਜਾਂ ਕਿੱ데 ਆ ਉਹਨਾਂ ਨੇ ਇਹ ਕਿਹਾ ਕਿ ਬੱਚਾ ਸੀ ਲੈ ਕੇ ਆਇ ਉਹ ਹੋਰ ਇਨਵੋਲਵਮੈਂਟ ਹਲੇ ਦੇਖਣੀ ਬਾਕੀ ਹੈ ਸਾਰੇ ਜਿਹੜੇ ਇਹਦੀ ਬੇਟੀ